ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸੋ ਵਾਹਿਗੁਰੂ ਜੀ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣ। ਤੇ ਅੱਜ ਦਾ ਵਲੋਗ ਅਸੀਂ ਵੈਰੀ ਲੇਟ ਸਟਾਰਟ ਕੀਤਾ, because ਅੱਜ ਹੈਗੀ ਆ ਦੀਵਾਲੀ, ਬੰਦੀ ਛੋੜ ਦਿਵਸ। ਸੋ ਘਰ ਵਿੱਚ ਕਰ ਦਿੱਤੀਆਂ ਲਾਈਟਾਂ ਲੂਟਾਂ। ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣ। ਸੋ ਲਓ ਜੀ ਗਾਇਸ, ਇੱਧਰ ਅਸੀਂ ਗਿਫਟ ਵਗੈਰਾ ਪੈਕ ਕਰੀ ਜਾਂਦੇ ਆ ਨਾਲੋਂ ਨਾਲ। ਸੋ ਇਹ ਮੇਰੀ ਮਦਰ ਇਨ ਲੋ ਵਾਸਤੇ ਹੈਗਾ ਏ ਤੇ ਮੇਰੀ ਸਿਸਟਰ ਇਨ ਲੋ ਹੋਣਾਂ ਵਾਸਤੇ ਆ। ਸੋ ਮੇਰੀ ਸੱਸ ਤੇ ਨਨਾਣਾਂ ਵਾਸਤੇ ਮੈਂ ਕਿਹਾ ਚਲ ਪਹਿਲੇ ਉਹਨਾਂ ਦਾ ਕਰ ਲੈਂਦੇ ਆ, ਫਿਰ ਬਾਅਦ ਚੋਂ ਘਰ ਦਾ ਬੱਚਿਆਂ ਦਾ ਕਰ ਲੂੰਗੇ। ਸੋ ਲਓ ਜੀ ਗਾਇਸ, ਇੱਥੇ ਮੈਂ ਸਾਰੀ ਪੈਕਿੰਗ ਪੂਕਿੰਗ ਕਰ ਲਈ ਆ ਦੇਣ ਵਾਸਤੇ, because mother in ਲੋ ਨੂੰ ਇਨਵਾਈਟ ਕੀਤਾ ਡਿਨਰ ਵਾਸਤੇ ਤੇ ਉਹ ਆਣਗੇ ਅੱਜ ਸਾਡੇ ਘਰ ਡਿਨਰ ਤੇ, ਤੇ ਫਾਦਰ ਇਨ ਲੋ ਤੇ ਇੰਡੀਆ ਗਏ ਹੋਏ ਆ। ਸੋ ਲਓ ਜੀ, ਸਾਰੀ ਪੈਕਿੰਗ ਵਗੈਰਾ ਹੋ ਚੁੱਕੀ ਆ ਸਾਡੀ ਦੀਵਾਲੀ ਦੀ, ਮਿੱਠੇ ਦੀ, ਮਿੱਠੇ ਸ਼ਿੱਠੇ ਹੋ ਗਏ ਤਿਆਰ। ਫਿਰ ਹੋਰ ਵੀ ਮੈਂ ਐਕਚੁਅਲੀ ਪੈਕਿੰਗ ਕਰਨੀ, ਸੋ ਬਦਾਮ ਪਿਸਤਾ ਵੀ ਨਾਲ ਆ, ਸਾਰਾ ਪੈਕਿੰਗ ਕਰ ਲਈ ਹੈ। ਤੇ ਸਵੀਟ ਜਿਹੜੀ ਉਹ ਮੈਂ ਵਾੜ ਦਿੱਤੀ ਫਰਿੱਜ 'ਚ, ਮੈਂ ਕਿਹਾ ਰਸ ਮਲਾਈ ਹੈ ਨਾ, ਖਰਾਬ ਨਾ ਹੋ ਜੇ ਬਾਹਰ। ਸੋ ਇਹ ਬੱਚਿਆਂ ਵਾਸਤੇ ਵੀ ਥੋੜ੍ਹਾ ਮੈਂ ਪੈਕਿੰਗ ਲਾਈਕ ਸਜਾਵਟ ਕਰ ਲਈ ਆ, ਕੁਝ ਬੱਚੇ ਕਹਿੰਦੇ ਜੇ ਉਹਨਾਂ ਨੂੰ ਦੇਂਗੇ ਫਿਰ ਸਾਨੂੰ ਵੀ ਦੇ। ਫਿਰ ਮੈਂ ਕਿਹਾ ਡੈਫੀਨੇਟਲੀ ਬੱਚਿਆਂ ਦਾ ਤਾਂ ਹੱਕ ਬਣਦਾ ਹੈ ਨਾਲੇ। ਸੋ ਲਓ ਜੀ, ਬੱਚਿਆਂ ਦੀ ਹੋ ਗਈ ਪੈਕਿੰਗ ਤੇ ਹੁਣ ਚੱਲਦੇ ਆ ਕਿਚਨ ਤੇ। ਸੋ ਲਓ ਜੀ ਗਾਇਸ, ਕਿਚਨ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲਣ ਦੀਆਂ ਆ ਇੱਥੇ। ਸੋ ਇੱਥੇ ਮੈਂ ਪਹਿਲੇ ਬਣਾਉਂਦੀ ਆ ਗਰਮਾ ਗਰਮ ਪਕੌੜੇ, ਸਬਜ਼ੀ ਬਣਾ ਕੇ ਪਿੱਛੇ ਕਰ ਦਿੱਤੀ ਆ। ਸੋ ਲਓ ਜੀ ਗਾਇਸ, ਪਕੌੜੇ ਵੀ ਹੋ ਚੁੱਕੇ ਆ ਡਨ, ਬਸ ਇੱਕ ਦੋ ਰਹਿ ਗਏ ਸੀ। ਥੋੜ੍ਹਾ ਜਿਹਾ ਵੇਸਣ ਹੁਣ ਘੋਲਿਆ ਉੱਧਰਲੇ ਪਾਸੇ ਤੇ ਬੱਚੇ ਕਹਿੰਦੇ ਆ ਥੋੜ੍ਹੇ ਸਾਨੂੰ ਪਨੀਰ ਪਕੌੜੇ ਐਂਡ ਬ੍ਰੈਡ ਪਕੌੜੇ ਬਣਾ ਕੇ ਦੇ। ਤੇ ਲਓ ਜੀ, ਇੱਥੇ ਮੈਂ ਗ੍ਰੀਨ ਪੈਰੀ ਪੈਰੀ ਪਾ ਲਿਆ, ਗ੍ਰੀਨ ਪੈਸਟੋ ਵੀ ਪਾ ਲਿਆ ਤੇ ਆਲੂ ਵੀ ਨਾਲ ਪਾਉਣ ਲੱਗੀ ਹਾਂ ਵਿੱਚ। ਸੋ ਪਨੀਰ ਫਤਿਹ ਦੇ ਪਲੇਨ ਸੈਪਰੇਟ ਬਣਾਉਣ ਲੱਗੀ ਹਾਂ। ਸੋ ਆਹ ਮੈਂ ਬਣਾ ਲਿਆ, ਇਹਨੂੰ ਕੱਟ ਕੇ ਬਸ ਫਰਾਈ ਕਰਨੀ ਆ। ਸੋ ਮੈਨੂੰ ਨਾ ਪਨੀਰ ਦੇ ਪਕੌੜੇ ਵੀ ਬਹੁਤ ਟੇਸਟੀ ਲੱਗਦੇ ਆ। ਸੋ ਪਾਲਕ ਵਾਲੇ ਪਕੌੜੇ ਐਕਚੁਅਲੀ ਮੈਂ ਕੱਢ ਚੁੱਕੀ ਆ ਆਲਰੇਡੀ, ਤੇ ਫਿਰ ਮੈਂ ਕਿਹਾ ਚੱਲ ਇੱਧਰ ਨੂੰ ਹੁਣ ਆਹ ਵਾਲੇ ਬਣਾ ਲੈਂਦੀ ਹਾਂ। ਸੋ ਘਰ ਵਿੱਚ ਨਾ ਨਾਲੋਂ ਨਾਲ ਗੁਰਬਾਣੀ ਕੀਰਤਨ ਦੇ ਵੀ ਜਾਪ ਚੱਲਣ ਦੇ ਆ ਕਿ ਬੰਦੀ ਛੋੜ ਆ, ਦਾਤਾ ਬੰਦੀ ਛੋੜ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਜ ਬੰਦੀ ਛੋੜ ਦਿਵਸ ਵੀ ਅਸੀਂ ਮਨਾਉਂਦੇ ਆ ਨਾ ਸਿੱਖ ਕਮਿਊਨਿਟੀ। ਸੋ ਲਓ ਜੀ, ਨਾਲ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਤੇ ਕਰੋੜ ਕਰੋੜ ਵਧਾਈਆਂ। ਤੇ ਚੱਲਦੇ ਆ ਕਿਚਨ ਤੇ ਬੈਕ।
Guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਤੇ ਕਰੋੜ ਕਰੋੜ ਵਧਾਈਆਂ ਐਂਡ ਹੈਪੀ ਦੀਵਾਲੀ ਸਾਰਿਆਂ ਨੂੰ। ਦੀਵਾਲੀ ਦੀਆਂ ਵੀ ਬਹੁਤ ਬਹੁਤ ਸ਼ੁਭਕਾਮਨਾ ਮੇਰੇ ਸੱਜਣਾ, ਮਿੱਤਰਾਂ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ। ਸੋ ਲਓ ਜੀ ਗਾਇਸ, ਆ ਗਈ ਹਾਂ ਡੇਲੀ ਰੂਟੀਨ ਡੇਲੀ ਵਲੌਗ ਵਿੱਚ ਤੇ ਸਵੇਰ ਦੀ ਲੱਗੀ ਹਾਂ ਤੇ ਵਲੌਗ ਅੱਜ ਕੀਤਾ ਲੇਟ ਸਟਾਰਟ। ਤੇ ਇੱਧਰ ਪਕੌੜੇ, ਬ੍ਰੈਡ ਪਕੌੜੇ, ਖਾਣਾ ਪੀਣਾ ਚੱਲਣ ਡਿਆ ਸਾਡਾ। ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਸਾਰਿਆਂ ਨੂੰ। ਐਂਡ ਉਹਨਾਂ ਦੀ ਖੁਸ਼ੀ ਵਿੱਚ, ਬੰਦੀ ਛੋੜ ਦੀ ਦਿਵਸ ਵਿੱਚ ਅਸੀਂ ਕਰਦੇ ਪਏ ਆ, ਨਾਲ ਗੁਰਬਾਣੀ ਚੱਲਣ ਡਈ, ਕੀਰਤਨ ਸ਼ਬਦ, ਚਲੋ ਦਿਖਾਲਦੀ ਆ ਤੁਹਾਨੂੰ। ਸੋ ਗਾਇਸ, ਤੁਹਾਨੂੰ ਸਾਰਿਆਂ ਨੂੰ ਸ਼ੁਭਕਾਮਨਾ ਬਹੁਤ ਸਾਰੀਆਂ ਤੇ ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਤੇ ਪਿਆਰ ਮੁਹੱਬਤ ਤੇ ਚੰਗੀ ਹੈਲਥ ਸਾਰਿਆਂ ਨੂੰ ਬਖਸ਼ੇ ਤੇ ਪਿਆਰ ਮੁਹੱਬਤ ਸਾਰਿਆਂ ਦੇ ਘਰਾਂ ਵਿੱਚ ਹੋਵੇ। ਮਿਲਦੇ ਆ।
Happy Diwali.
Happy Bandi Chhor Divas.
Happy Bandi Chhor Divas.
Divas. Waheguru, Waheguru. ਸੋ ਜਦੋਂ ਜਦੋਂ ਹਨੇਰਾ ਹੋਈ ਜਾਂਦੇ ਆ ਨਾ, ਤੇ ਮੈਂ ਲਾਈਟਾਂ ਹੋਰ ਔਨ ਕਰੀ ਜਾਂਦੀ ਆ। ਸੋ ਜਿਹੜੀਆਂ ਲਾਈਟਾਂ ਦੂਜੀਆਂ ਸੀ, ਉਹ ਵੀ ਔਨ ਕਰ ਦਿੱਤੀਆਂ। ਤੇ ਆਹ ਦੇਖੋ ਤੇ ਗਰੁੱਪ ਦਾ ਕੰਮ, ਐਪਲ ਲਿਆ ਕੇ ਉਹਦੇ ਵਿੱਚ ਧੂਪ ਬਾਲ ਦਿੱਤੀ ਉਹਨੇ। ਓ ਮਾਈ ਗੌਡ। ਸੋ ਥੋੜ੍ਹੀ ਸਮੈਲ ਵੀ ਵਧੀਆ ਆਉਂਦੀ ਆ, ਥੋੜ੍ਹੀ ਚੰਗੀ ਵਾਈਬ ਆਉਂਦੀ। ਲਓ ਜੀ, ਸੈਟੀ ਵੀ ਨਾਲੋਂ ਨਾਲ ਖਰਾਬ ਕਰ ਦਿੱਤੀ ਬੱਚਿਆਂ ਨੇ। ਸੋ ਸੈਟੀ ਨੂੰ ਕਰਦੇ ਆ ਸੈੱਟ ਆਊਟ ਤੇ ਕਰਦੇ ਆ ਬੱਚਿਆਂ ਨੂੰ, ਉਹਨਾਂ ਨੂੰ ਵੀ ਹੁਣ ਡਿਨਰ ਦੀ ਤਿਆਰੀਆਂ। ਬਸ ਹੋ ਗਈ, ਡਿਨਰ ਵੀ ਰੈਡੀ ਆ, ਰੈਡੀ ਸ਼ੈਡੀ। ਸੋ ਪਕੌੜੇ ਮੈਂ ਕਿਹਾ ਕੱਢ ਲੈਂਦੀ। ਵਿੱਚ ਵਿੱਚ ਨਾ ਮੈਂ ਗੈਸ ਕਰ ਦਿੰਦੀ ਹਾਂ ਬੰਦ ਤੇ ਫਿਰ ਔਨ ਕਰਦੀ ਹਾਂ। ਲਓ ਜੀ, ਇੱਥੇ ਮੇਰੇ ਪਕੌੜੇ ਸਾਰੇ ਡਨ ਹੋਣ ਦੇ ਆ, ਰੈਡੀ। ਪਕੌੜੇ ਐਕਚੁਅਲੀ ਕੱਢ ਚੁੱਕੀ ਆ, ਸਿਰਫ ਬ੍ਰੈਡ ਪਕੌੜੇ ਹੀ ਕੱਢਣੇ ਆ। ਸੋ ਮੈਂ ਕਿਹਾ ਵੇਸਣ ਨੂੰ ਪ੍ਰੋਪਰਲੀ ਘੋਲ ਲੈਂਦੀ ਹਾਂ, ਜਿਹਨੂੰ ਵੇਸਣ ਚੰਗੀ ਤਰ੍ਹਾਂ ਘੁਲਿਆ ਹੋਵੇ ਨਾ ਤੇ ਟੇਸਟ ਹੁੰਦਾ। ਸੋ ਆਹ ਹੈਗੇ ਮੇਰੇ ਯੰਮੀ ਯੰਮੀ ਪਕੌੜੇ। ਨਾਲੇ ਨਾਲ ਕਦੀ ਮੈਂ ਕੈਮਰਾ ਚੁੱਕ ਕੇ ਇੱਧਰ ਆਈ ਜਾਂਦੀ, ਕੈਮਰਾ ਚੁੱਕ ਕੇ ਉੱਧਰ ਜਾਈ ਜਾਂਦੀ ਹਾਂ। ਸੋ ਇੱਥੇ ਕੈਚਪਾਂ ਤੇ ਸ਼ਰਬਤ ਸਜਾ ਲਏ ਆ ਤੇ ਬਾਕੀ ਮੇਰੇ ਮਦਰ ਇਨ ਲੋ ਆਏ ਸੀ, ਉਹ ਫਟਾਫਟ 10-15 ਮਿੰਟ ਹੀ ਬੈਠੇ ਤੇ ਉਹਨਾਂ ਨੂੰ ਫਟਾਫਟ ਮੈਂ ਪ੍ਰਸ਼ਾਦਾ ਪਾਣੀ ਛਕਾ ਤਾ ਤੇ ਉਹ ਕਹਿੰਦੇ ਅਸੀਂ ਨਹੀਂ, ਲਾਈਕ ਜ਼ਿਆਦਾ ਮੈਂ ਓਇਲੀ ਨਹੀਂ ਖਾਣਾ। ਸੋ ਇੱਧਰ ਮੇਰੇ ਪਕੌੜੇ, ਬ੍ਰੈਡ ਪਕੌੜੇ, ਸਾਰਾ ਕੁਛ ਹੋ ਚੁੱਕਾ ਜੇ ਡਨ। ਤੇ ਜਿਹਨੇ ਜਿਹਨੇ ਖਾਣਾ ਹੈ ਤੇ ਆ ਜਾਓ। ਤੇ ਦੀਵਾਲੀ ਦੀਆਂ, ਆਹ ਸਾਡਾ ਦੀਵਾਲੀ ਦਾ ਡਿਨਰ ਐਕਚੁਅਲੀ।
ਸੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਦੀਵਾਲੀ ਸੈਲੀਬ੍ਰੇਟ ਅਸੀਂ ਐਤਕੀ ਘਰ 'ਚ ਕੀਤੀ ਆ ਤੇ ਜਾਣ ਨਹੀਂ ਹੋਇਆ ਗੁਰਦੁਆਰਾ ਸਾਹਿਬ। ਸੰਡੇ ਜਾਵਾਂਗੇ ਡੈਫੀਨੇਟਲੀ ਤੇ ਤੁਹਾਨੂੰ ਦਿਖਾਲਾਂਗੇ। ਸੋ ਅੱਜ ਤੇ ਅਚਾਰ ਵਗੈਰਾ ਵੀ ਮੈਂ ਪਾ ਲਿਆ ਸਾਰਾ ਕੁਛ। ਸੋ ਅਸੀਂ ਘਰ 'ਚ ਹੀ ਗੁਰਬਾਣੀ ਕੀਰਤਨ ਦੇ ਜਾਪ ਘਰ ਵਿੱਚ ਹੀ ਕੀਤਾ ਐਤਕੀ। ਸੋ ਲਓ ਜੀ ਗਾਇਸ, ਡਿਨਰ ਹੋ ਗਿਆ ਤਿਆਰੀ ਤੇ ਇੱਥੇ ਬਣਿਆ ਯਮੀ ਯਮੀ ਮਟਰ ਐਂਡ ਪਨੀਰ। ਸੋ ਜਿਹਨੇ ਖਾਣੇ ਆ ਖਾ ਸਕਦੇ ਆ ਸਾਡੇ ਮਟਰ ਪਨੀਰ। ਸੋ ਮਟਰ ਪਨੀਰ ਐਂਡ ਪੂੜੀਆਂ। ਸੋ ਮੈਂ ਪੂੜੀਆਂ ਵੀ ਐਕਚੁਅਲੀ ਫਰਾਈ ਕਰੂੰਗੀ ਤੇ ਵੇਟ ਕਰਨ ਦੇ ਸੀ ਇਹਦੇ ਪਾਪਾ ਦੀ, ਪਾਪਾ ਇਹਦੇ ਆਏ ਨਹੀਂ। ਤੇ ਆਹ ਹੈਗਾ ਫਤਿਹ ਦਾ ਤੇਗ ਰੂਪ ਦਾ, ਤੇ ਬਾਕੀ ਇਹਨਾਂ ਨੇ ਕੱਢ ਕੱਢ ਕੇ ਨਾ ਖਾ ਲਿਆ, ਇੱਕ ਤੇ ਪਹਿਲੇ ਹੀ ਓਪਨ ਕਰ ਲਿਆ। ਸੋ ਆ ਚੁੱਕੇ ਆ ਸਾਰੇ ਅਸੀਂ ਘਰ ਤੇ ਹੁਣ ਇੱਥੇ ਬਣਦੀਆਂ ਪਈਆਂ ਪੂੜੀਆਂ। ਸੋ ਪੂੜੀਆਂ ਨੂੰ ਵੇਖ ਕੇ ਨਾ ਮੇਰੇ ਮੂੰਹ ਤੇ ਆ ਜਾਂਦਾ ਪਾਣੀ। ਜਿਹਨੂੰ ਪਸੰਦ ਆ ਪੂੜੀ ਐਂਡ ਮਟਰ ਪਨੀਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੈਨੂੰ ਵੀ ਪਤਾ ਲੱਗੇ ਕਿ ਮੈਨੂੰ ਅੱਜ ਤੁਸੀਂ ਬਹੁਤ ਪਿਆਰ ਭੇਜਿਆ। ਤੇ ਆਹ ਜਿਹੜਾ ਵਲੋਗ ਦੇਖ ਕੇ ਨਾ ਫੁੱਲ ਵਾਚ ਕਰਿਓ ਤੇ ਮੈਨੂੰ ਆਪਣਾ ਪਿਆਰ ਜ਼ਰੂਰ ਭੇਜਿਓ, ਫਿਰ ਮੈਨੂੰ ਵੀ ਪਤਾ ਲੱਗੇ ਮੇਰੇ ਗਾਇਸ ਮੈਨੂੰ ਲਾਈਕ ਆਪਣਾ ਪਿਆਰ ਦਿੰਦੇ ਪਏ ਆ। ਸੋ ਲਓ ਜੀ ਗਾਇਸ, ਜਿਹਨੇ ਜਿਹਨੇ ਖਾਣਾ ਹੈ ਖਾ ਸਕਦੇ ਹੋ। ਸੋ ਲੋ ਜੀ ਗਾਇਸ, ਗਰਮਾ ਗਰਮ ਪੂੜੀਆਂ ਬਣ ਕੇ ਹੋ ਗਿਆ ਤਿਆਰ ਤੇ ਹੁਣ ਮੈਂ ਫਟਾਫਟ ਪਲੇਟਾਂ ਦੀ ਕਰ ਦਿੱਤੀ ਤਿਆਰੀ। ਸੋ ਪਲੇਟ ਵੀ ਸੱਜਣ ਲੱਗਿਆ ਨਾਲੋਂ ਨਾਲ ਤੇ ਆ ਮੇਰੇ ਪਕੌੜੇ ਅੱਧੇ ਮੈਂ ਤੇਗ ਰੂਪ ਨੂੰ ਕਿਹਾ ਜਾ ਜਾ ਕੇ ਨਾ ਅੰਦਰ ਰੱਖ ਰੱਖ ਕੇ ਆਈ ਚੱਲ। ਸੋ ਤੇਗ ਤੇ ਫਤਿਹ ਮੇਰੀ ਕਰਾਉਂਦੇ ਪਏ ਹੈਲਪ ਤੇ ਆ ਮੇਰੀ ਪਲੇਟ ਬਣ ਕੇ ਹੋ ਗਈ ਤਿਆਰ ਸੱਜ ਕੇ। ਸੋ ਅੱਜ ਅਸੀਂ ਕਿਹਾ ਚੱਲ ਚਾਰ ਜਣੇ ਘਰੇ ਬਹਿ ਕੇ ਸੈਲੀਬ੍ਰੇਟ ਕਰ ਲੈਂਦੇ ਆ। ਸੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਆ ਸਾਡਾ ਦੀਵਾਲੀ ਦਾ ਡਿਨਰ ਆ। ਜੇ ਤੁਹਾਨੂੰ ਸਾਡਾ ਆ ਦੀਵਾਲੀ ਵਾਲਾ ਡਿਨਰ ਚੰਗਾ ਲੱਗਾ ਤਾਂ please like, share and subscribe ਕਰ ਦਿਓ ਤੇ ਆਪਣਾ ਬਹੁਤ ਸਾਰਾ ਪਿਆਰ ਦਿਓ। ਸੋ ਹੁਣੇ ਹੋ ਗਿਆ ਸਾਡਾ ਡਿਨਰ ਫਿਨਿਸ਼ ਤੇ ਮੈਂ ਆਈ ਹਾਂ ਬਾਹਰ ਠੰਡੀ ਠੰਡੀ ਹਵਾ ਲੈਣ ਵਾਸਤੇ ਤੇ ਨਾਲ ਮੈਂ ਦੇਖਦੀ ਪਈ ਸੀ ਕੋਈ ਪਟਾਕੇ ਵਗੈਰਾ ਕੋਈ ਲਾਈਕ ਚੱਲਦੇ ਨਹੀਂ ਪਏ। ਸੋ ਪਟਾਕੇ ਜਿਹੜੇ ਆਤਿਸ਼ਬਾਜ਼ੀ ਐਂਡ ਕੁਛ ਵੀ ਨਹੀਂ ਚੱਲਦਾ ਪਿਆ। ਆਹ ਵੇਖੋ ਲੰਡਨ ਦੀ ਦੀਵਾਲੀ, ਓ ਮਾਈ ਗੋਡ, ਲੰਡਨ ਦੀ ਦੀਵਾਲੀ ਇੱਦਾਂ ਦੀ ਹੁੰਦੀ ਜੇ, ਬਸ ਸਿੰਪਲ ਹੀ ਲਾਈਟ ਜਗਦੀ ਪਈ ਆ, ਹੋਰ ਕੁਛ ਨਹੀਂ, ਨਥਿੰਗ। ਐਂਡ ਸੋ ਚੱਲਦੇ ਹਾਂ ਅੰਦਰ, ਠੰਡ ਵੀ ਇੱਕ ਅੰਤ ਦੀ ਜੋਰਾਂ ਸ਼ੋਰਾਂ ਦੀ। ਆਹ ਦੇਖ ਲਓ ਥੋੜ੍ਹੀ ਜਿਹੀ ਦੀਵਾਲੀ ਇੱਥੇ ਲੰਡਨ ਦੀ। ਸੋ ਇਹ ਤੇ ਰੈਗੂਲਰ ਹੈ ਨਾ, ਰੈਗੂਲਰ ਲਾਈਟ ਵਗੈਰਾ ਜਗਦੀਆਂ, ਬੱਸਾਂ ਵਗੈਰਾ ਚੱਲਣ ਦੀਆਂ। ਸੋ ਚੱਲਦੇ ਹਾਂ ਅੰਦਰ ਤੇ ਮੈਂ ਤੇ ਜਸਟ ਰਿਲੈਕਸ ਕਰਨ ਲੱਗੀ ਹਾਂ ਤੇ ਪਾਠ ਚੱਲਣ ਦਿਆ, ਪਾਠ ਹੋ ਗਿਆ, ਅਰਦਾਸ ਹੋਣ ਡਈ ਸੀ ਤੇ ਮੈਂ ਕਿਹਾ ਚੱਲ ਮੈਂ ਬੈਲਕਨੀ 'ਚ ਖਲੋ ਕੇ ਨਾ ਥੋੜ੍ਹੀ ਵੇਖਦੀ ਹਾਂ ਕੋਈ ਪਟਾਕੇ ਵਗੈਰਾ ਤਾਂ ਨਹੀਂ ਚੱਲਦੇ, ਬਟ ਕੋਈ ਵੀ ਨਹੀਂ ਚੱਲਣ ਦੇ। ਸੋ ਚੱਲਦੇ ਹਾਂ ਅੰਦਰ ਗਾਇਸ ਤੇ ਪੀਂਦੀ ਹਾਂ ਮੈਂ ਕੱਪ ਆਫ ਟੀ ਤੇ ਕਰਦੀ ਹਾਂ ਥੋੜ੍ਹਾ ਜਿਹਾ ਰਿਲੈਕਸ, ਵੇਖਦੀ ਹਾਂ ਬੱਚੇ ਨੂੰ, ਬੱਚੇ ਕੀ ਕਰਨ ਦੇ ਆ। ਸੋ ਆ ਵੇਖੋ ਕਿਵੇਂ ਘਰਾਂ ਵਿੱਚ ਹਰੀਆਂ ਲਾਲ ਤੇ ਬੱਤੀਆਂ ਜਗਣ ਦੀਆਂ ਤੇ ਬਹੁਤ ਸੋਹਣਾ ਲੱਗਦਾ ਨਾ ਵੈਸੇ ਤਾਂ। ਇਹਨੂੰ ਹੀ ਸਾਡੀ ਦੀਵਾਲੀ ਆ, ਇੱਦਾਂ ਦੀ ਹੁੰਦੀ ਆ। ਪਰ ਇੰਡੀਆ ਵਿੱਚ ਤਾਂ ਪੂਰੀ ਆਸਮਾਨ ਦੇ ਵਿੱਚ ਠਾ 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 ਪਟਾਕੇ ਜਿਹੇ ਚੱਲਦੇ ਰਹਿੰਦੇ ਨਾ। ਸੋ ਲਓ ਜੀ ਗਾਇਸ, ਚੱਲਦੇ ਹਾਂ ਅੰਦਰ। I'm so tired. Waheguru ਮਿਹਰ ਕਰਿਓ ਸੱਚੇ ਪਾਤਸ਼ਾਹ। ਸੋ ਚੱਲਦੇ ਹਾਂ ਅੰਦਰ। ਅੰਦਰ ਤੇ ਟੀਵੀ ਵਿੱਚ ਵੀ ਲਾਈਵ ਪ੍ਰੋਗਰਾਮ ਚੱਲਣ ਦੇ ਆ ਤੇ ਅਸੀਂ ਵੀ ਵੇਖਣ ਦੇ ਸੀ, ਲਾਈਵ ਪ੍ਰੋਗਰਾਮ ਚੱਲਣ ਦੇ ਸੀ ਤੇ ਮੈਂ ਨਾ ਘਰ ਵਿੱਚ ਹੀ ਥੋੜ੍ਹੇ ਲਾਈਟ ਵਗੈਰਾ ਲਗਾ ਦਿੱਤੀਆਂ। ਤੇ ਚਲੋ ਜੀ, ਹੁਣ ਇੱਥੇ ਦੀਵਾਲੀ ਦੇ ਦੀਵੇ, ਕੈਂਡਲ ਵਗੈਰਾ ਲਾਈਵ ਪ੍ਰੋਗਰਾਮ ਵੇਖਣ ਦੇ ਦਰਬਾਰ ਸਾਹਿਬ ਤੋਂ ਆਉਂਦੇ ਆ। ਸੋ ਲਓ ਜੀ, ਇੱਥੇ ਮੈਂ ਲਾਈਟਾਂ ਜਗਾ ਦਿੱਤੀਆਂ, ਨਾਲ ਕੈਂਡਲਾਂ ਵੀ ਜਗਾ ਦਿੱਤੀਆਂ ਪਿਆਰੀਆਂ ਪਿਆਰੀਆਂ। ਸੋ ਸਾਡੀ ਵੀ ਦੀਵਾਲੀ ਹੋ ਗਈ। ਸਤਿਗੁਰੂ ਬੰਦੀ ਛੋੜ ਹੈ। ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ਣਾ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ। ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਸ਼ਰਨ ਪਰੇ ਪ੍ਰਭ ਅੰਤਰਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
1 ਮਿੰਟ। ਵਾਹਿਗੁਰੂ।
ਹੈਪੀ ਬੰਦੀ ਛੋੜ।
ਹੈਪੀ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।